ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਸਵਾਗਤ ਹੈ। 11ਵੀਂ ਜਮਾਤ ਪੰਜਾਬੀ ਇਲੈਕਟਿਵ ਨਾਲ ਸੰਬੰਧਿਤ ਆਪਾਂ ਅੱਜ ਜੋ ਗੱਲ ਕਰਨੀ ਆ, ਤਾਰਾ ਸਿੰਘ 1929 1993। ਤਾਰਾ ਸਿੰਘ ਦਾ ਜਨਮ ਪਿਤਾ ਅਰਜਨ ਸਿੰਘ ਤੇ ਮਾਤਾ ਧੰਨ ਕੌਰ ਦੇ ਗ੍ਰਹਿ ਸਥਾਨ ਵਿਖੇ ਪਿੰਡ ਹੂਕੜਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ 15 ਅਗਸਤ 1929 ਨੂੰ ਹੋਇਆ। ਉਸ ਦਾ ਪੇਸ਼ਾ ਮੂਲ ਰੂਪ ਵਿੱਚ ਪੱਤਰਕਾਰੀ ਤੇ ਸਾਹਿਤਕਾਰੀ ਰਿਹਾ ਹੈ। ਭਾਵੇਂ ਉਹਨਾਂ ਵਾਰਤਕ ਰਚਨਾਵਾਂ ਦੇ ਨਾਲ ਨਾਲ ਸੰਪਾਦਨਾ ਤੇ ਅਨੁਵਾਦ ਦਾ ਕੰਮ ਵੀ ਕੀਤਾ, ਪਰ ਉਸ ਦੀ ਪ੍ਰਸਿੱਧੀ ਮੁੱਖ ਤੌਰ 'ਤੇ ਕਵੀ ਵਜੋਂ ਹੋਈ ਹੈ। ਦਿੱਲੀ ਦੀਆਂ ਸਾਹਿਤਕ ਮਹਿਫਲਾਂ ਦੀ ਉਹ ਸ਼ਾਨ ਸੀ। ਉਹ ਹਾਸਿਆਂ, ਮਖੌਲਾਂ, ਚੁਟਕਲਿਆਂ ਨਾਲ ਸਭ ਦਾ ਦਿਲ ਲਗਾਈ ਰੱਖਦਾ ਸੀ। ਕਾਵਿ ਰਚਨਾਵਾਂ। ਤਾਰਾ ਸਿੰਘ ਇੱਕ ਮਾਨਵਵਾਦੀ, ਅਗਾਂਹਵਧੂ ਬੌਧਿਕ ਕਵੀ ਸੀ। ਉਸ ਦਾ ਦ੍ਰਿਸ਼ਟੀਕੋਣ ਪ੍ਰਗਤੀਸ਼ੀਲ ਸੀ। ਉਸ ਦੀ ਕਵਿਤਾ ਦੇ ਵਿਸ਼ੇ ਆਰਥਿਕਤਾ, ਪਿਆਰ ਤੇ ਮਨੁੱਖੀ ਰਿਸ਼ਤੇ ਸਨ। ਉਹਨਾਂ ਨੇ ਸਿੰਮਦੇ ਪੱਥਰ, ਮੇਘਲੇ, ਅਸੀਂ ਤੁਸੀਂ, ਸੂਰਜ ਦਾ ਲੈਟਰ ਬਾਕਸ, ਨਾਥ ਬਾਣੀ, ਕਹਿਕਸ਼ਾਂ ਆਦਿ ਪੰਜਾਬੀ ਸਾਹਿਤ ਨੂੰ ਦਿੱਤੇ। ਕਹਿਕਸ਼ਾਂ ਪੁਸਤਕ ਨੂੰ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ। ਉਹਨਾਂ ਦੀ ਇੱਕ ਮਸ਼ਹੂਰ ਕਵਿਤਾ ਮੋਮਬੱਤੀਆਂ ਹੈ, ਜਿਸ ਵਿੱਚ ਪੰਜਾਬ ਵਿਚਲੇ ਸੰਤਾਪ ਦੇ ਦਿਨਾਂ ਦੀ ਦਹਿਸ਼ਤ, ਅੱਤਵਾਦ ਦੇ ਮਾਹੌਲ ਨੂੰ ਚਿਤਰਿਆ ਗਿਆ ਹੈ। ਰੂਪਕ ਪੱਖ। ਤਾਰਾ ਸਿੰਘ ਦੀ ਕਵਿਤਾ ਵਿੱਚ ਸ਼੍ਰੇਣੀ ਘੋਲ, ਮਨੁੱਖੀ ਸੰਘਰਸ਼ ਦੀ ਗੱਲ ਬੜੀ ਗੰਭੀਰਤਾ ਨਾਲ ਕਹੀ ਗਈ ਹੈ, ਪਰ ਉਸ ਦੀ ਕਵਿਤਾ ਦਾ ਅਮੀਰੀ ਗੁਣ ਇਸ ਵਿਚਲੀ ਰਸਿਕਤਾ, ਬਿੰਬਾਤਮਕ ਸੋਹਜ, ਅਲੰਕਾਰਕ ਵਿਸ਼ੇਸ਼ਤਾ ਹੈ। ਤਾਰਾ ਸਿੰਘ ਦੇ ਬਿੰਬ ਆਧੁਨਿਕ ਯੁੱਗ ਦੇ ਸਾਰੇ ਕਵੀਆਂ ਨਾਲੋਂ ਨਿਵੇਕਲੇ ਹਨ। ਤੇਰਾ ਪਿਆਰ ਤੇਰਾ ਜੀਵਨ ਵਿੱਚ ਮੈਨੂੰ ਕੁੱਲ ਇੰਨਾ ਚਿਰ ਮਿਲਿਆ, ਜੇਠ ਹਾੜ੍ਹ ਦੀ ਰੁੱਤੇ, ਜਿਉਂ ਥਲ ਭੁਜ ਦੇ ਸਿਖਰ ਦੁਪਹਿਰੇ, ਇੱਕ ਕਿਣਕੇ ਦੇ ਉੱਤੇ ਆਕੜ ਕੁੱਕੜੀ ਦਾ ਫੰਬਾ ਉੱਡਦਾ ਪਲ ਛਿਨ ਛਾਂ ਕਰ ਜਾਵੇ। ਬਾਸਟੂਨਿਸਟ। ਪ੍ਰਸ਼ਨ ਉੱਤਰ। ਤਾਰਾ ਸਿੰਘ ਦਾ ਜਨਮ ਕਦੋਂ ਤੇ ਕਿੱਥੇ ਹੋਇਆ? 15 ਅਗਸਤ 1929 ਨੂੰ ਹੁਕੜਾ, ਜ਼ਿਲ੍ਹਾ ਹੁਸ਼ਿਆਰਪੁਰ। ਤਾਰਾ ਸਿੰਘ ਦਾ ਮੂਲ ਪੇਸ਼ਾ ਕੀ ਸੀ? ਪੱਤਰਕਾਰੀ ਤੇ ਸਾਹਿਤਕਾਰੀ। ਭਾਰੀਆਂ ਪੰਡਾਂ ਕਵਿਤਾ ਦਾ ਲੇਖਕ ਕੌਣ ਹੈ? ਤਾਰਾ ਸਿੰਘ। ਭਾਰੀਆਂ ਪੰਡਾਂ ਕਵਿਤਾ ਨੂੰ ਵਿੱਚ ਕਿਸ ਕਿਸ ਦੀ ਨਿੱਕੀ ਉਮਰ ਦੀ ਪ੍ਰਸ਼ੰਸਾ ਕੀਤੀ ਗਈ ਹੈ? ਬੱਦਲ, ਫੁੱਲ ਤੇ ਪੌਣ। ਭਾਰੀਆਂ ਪੰਡਾਂ ਤੋਂ ਕੀ ਭਾਵ ਹੈ? ਦੁੱਖਾਂ ਦੀ ਵੱਡੀ ਉਮਰ। ਭਾਰੀਆਂ ਪੰਡਾਂ ਕਵਿਤਾ ਅਨੁਸਾਰ ਕਿਸ ਦੇ ਦੁੱਖ ਵੱਡੜੇ ਹਨ? ਵੱਡੀਆਂ ਉਮਰਾਂ ਵਾਲਿਆਂ ਦੇ।
ਤਾਰਾ ਸਿੰਘ ਨੂੰ ਉਹਨਾਂ ਦੀ ਕਿਸ ਕਵਿਤਾ ਦੇ ਲਈ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ? ਕਹਿ ਸਕਾਂ। ਤਾਰਾ ਸਿੰਘ ਕਿਸ ਕਿਸਮ ਦਾ ਕਵੀ ਸੀ? ਮਾਨਵਵਾਦੀ। ਤਾਰਾ ਸਿੰਘ ਇੱਕ ਮਾਨਵਵਾਦੀ ਅਗਾਂਹਵਧੂ ਕਵੀ ਸੀ। ਸਹੀ। ਤਾਰਾ ਸਿੰਘ ਦੀ ਕਵਿਤਾ ਵਿੱਚ ਸ਼੍ਰੇਣੀ ਘੋਲ, ਮਨੁੱਖੀ ਸੰਘਰਸ਼ ਦੀ ਗੱਲ ਬੜੀ ਗੰਭੀਰਤਾ ਨਾਲ ਕਹੀ ਗਈ ਹੈ। ਸਹੀ। ਵੱਡੀਆਂ ਉਮਰਾਂ ਦੇ ਦੁੱਖ ਵੱਡੜੇ ਡੈਸ਼ ਵਾਂਗ ਜਲਦੇ ਹਨ। ਸੂਰਜ ਵਾਂਗ। ਨਿੱਕੀਆਂ ਉਮਰਾਂ ਦਾ ਜਿਉਣਾ ਸੁਖਾਲਾ, ਹੁਣ ਮਹਿਕੇ ਹੁਣ ਡੈਸ਼ ਮੋਏ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।